ਕੀ ਹਾਲ ਆ ਦੋਸਤੋ? ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਸੀਰ ਸਿੰਘ ਮਰਾੜ ਤੇ ਅੱਜ ਮੈਂ ਇੱਕ ਬੰਦਾ ਫੜਿਆ ਯਾਰ। ਨਿੰਮੇ, ਉਹ ਨਿੰਮੇ, ਇੱਧਰ ਜਾ ਕੇ। ਆ ਬੰਦਾ ਕੀ ਭਾਲੀ ਜਾਂਦਾ ਹੈ? ਹੈ ਕੀ ਕਰੀ ਜਾਂਦਾ ਇਹ? ਹੈ ਨਿੰਮੇ?
ਪੁੱਛ ਲਾ ਉਹਨੂੰ।
ਹੈ, ਉਹਨੂੰ ਪੁੱਛ ਕੇ। ਇਹ ਉਹ ਤਾਂ ਸਾਡੇ ਭੂਆ। ਕੀ ਹਾਲ ਆ ਭੂਆ? ਹਾਂਜੀ, ਉਹ ਕਿਵੇਂ ਆ ਭਰਾਵਾ?
ਠੀਕ ਆ ਬਾਈ ਜੀ।
ਤੈਨੂੰ ਕੀ ਹੋ ਰਿਹਾ? ਤੂੰ ਇੱਧਰ ਉਹ ਕਰੀ ਜਾਂਦਾ, ਕੀ ਫੜ ਕੇ ਗਵਾਚ ਗਿਆ ਤੇਰਾ?
ਮੈਂ ਤਾਂ ਬਾਈ ਇਹ ਭਾਂਡਾ ਥੱਲੇ ਇੱਟਾਂ ਕੱਢ ਦਾਂਗਾ।
ਕਾਹਦੇ ਵਾਸਤੇ?
ਇਹ ਉਹ ਕਰਨੀ ਬਾਈ, ਪਾਈਪਾਂ ਪਾਉਣੀਆਂ ਨੇਗੀਆਂ।
ਕਾਹਦੀਆਂ ਪਾਈਪਾਂ ਤੂੰ ਆਪ ਪਾ ਰਿਹਾ?
ਹਾਂ ਬਾਈ, ਬਾਈ ਸਰਪ- ਸਰਪੰਚ ਪਵਾ ਰਿਹਾ ਬਾਈ।
ਅੱਛਾ, ਕਿਹੜਾ ਸਰਪੰਚ ਹੈ, ਕੀ ਨਾਂ?
ਹਾਂ, ਜਗਸੀ- ਜਗਸੀਰ ਬਰਾੜ।
ਅੱਛਾ, ਆ ਪਾਈਪਾਂ।
ਹਾਂ ਬਾਈ, ਪਹਿਲਾਂ ਹਾਂ ਪਹਿਲਾਂ ਤੇ ਪਾਣੀ ਖੜ ਜਾਂਦਾ ਸੀਗਾ ਬਾਈ, ਹੁਣ ਕੋਈ ਜਵਾਕ ਖਾਂਦਾ ਕੋਈ ਕੁਰਕੁਰੇ, ਲਿਫਾਫੇ ਸੱਟ ਜਾਂਦਾ ਕੋਈ, ਹੁਣ ਲਿਫਾਫਾ ਵਰਤੀ ਜਾਂਦਾ, ਮੁੜ ਕੇ ਪਾਣੀ ਖੜ ਜਾਂਦਾ, ਨਾਲ ਮੁਸ਼ਕ ਮਾਰਦਾ, ਨਾਲੇ ਤੇ ਕੰਧਾਂ ਕੁੰਧਾਂ 'ਚ ਵਗ ਜਾਂਦਾ ਸੀਗਾ ਪਾਣੀ।
ਅੱਛਾ ਤਾਂ ਹਾਂ। ਹਾਂ। ਹਾਂ।
ਹੁਣ ਪਾਈਪਾਂ ਪੈ ਜਾਣਗੀਆਂ ਵਧੀਆ।
ਆਹ ਗੰਦ ਖੜਾ। ਅੱਛਾ, ਕੰਮ ਵਧੀਆ ਹੋ ਰਿਹਾਗਾ?
ਹਾਂ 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 ਬਾਈ, ਵਧੀਆ ਹੋ ਰਿਹਾ।
ਪਾਈਪਾਂ ਇੱਕ ਨੰਬਰ ਆ ਕਿ ਦੋ ਨੰਬਰ ਆ?
ਨਹੀਂ, ਵਧੀਆ ਬਾਈ, ਇੱਕ ਨੰਬਰ ਆ ਗਈ, ਮੈਂ ਆਪ ਚੱਕ ਕੇ ਲਿਆਇਆ ਪਾਈਪਾਂ, ਦੇਖ ਲਈਆਂ ਸੀ ਮੈਂ।
ਅੱਛਾ, ਤੇ ਮਸਾਲਾ ਮਸੂਲਾ
ਵਧੀਆ ਬਾਈ, ਮਸਾਲਾ ਵੀ ਵਧੀਆ ਹੈਗਾ।
ਆਪ ਪਾਉਣੇ ਤੁਸੀਂ ਕੋਲੇ ਖੜ ਕੇ?
ਹਾਂ ਬਾਈ, ਆਪ ਕਾ।
ਅੱਛਾ, ਇਹ ਗਲੀ ਕਿਹੜੀ ਵੱਜਦੀ ਹੈ?
ਹੂੰ। ਇਹ ਹੈਗੀ ਆ ਬਾਈ ਆਪਣੇ ਗਲੀ ਆਪਣੇ ਜ਼ਿਮੀਂਦਾਰਾਂ ਦੀ ਹੈਗੀ ਆ।
ਆਹ ਨਹੀਂ, ਕੀ ਨਾਂ ਗਾ, ਕਿੱਧਰ?
ਦੇਖ ਲੈ, ਆ ਇੱਧਰ ਹੈਗਾ ਆਪਣੇ ਗੋਬਿੰਦ ਦਾ ਘਰ ਆ।
ਅੱਛਾ, ਇਧਰ ਸੇਠ ਕੇ ਹੈ।
ਹਾਂ ਹਾਂ, ਇੱਧਰ ਆ ਬਾਈ ਤੇ।
ਅੱਛਾ, ਆਹ ਦੇਖੋ ਜੀ, ਗਲੀ ਬਣ ਰਹੀ ਹੈ ਬਾਈ, ਗਲੀ ਦੇ ਵਿੱਚ ਪਾਈਪਾਂ ਪੈ ਰਹੀਆਂ ਹੈਗੀਆਂ। ਆਹ ਦੇਖੋ ਅੱਜ ਕਿੰਨਾ ਗੰਦ ਆ, ਦੋ ਦਿਨਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਸਾਡੀ ਦੁਕਾਨ ਹੈਗੀ। ਹੋਰ ਭੂਆ ਕੀ ਹਾਲ ਆ, ਠੀਕ ਹੋ? ਅੱਛਾ, ਵਧੀਆ ਵਧੀਆ। ਚਾਹ ਬਸ। ਤੇ ਕਿਵੇਂ ਲੱਗਿਆ ਕੰਮ?
ਵਧੀਆ ਵਧੀਆ ਵਧੀਆ।
ਹੈਂ, ਠੀਕ ਹੋਈ ਜਾਂਦਾ?
ਵਧੀਆ, ਠੀਕ ਹੈ। ਵਧੀਆ ਜਮਾਂ ਵਧੀਆ।
ਕਿਵੇਂ ਲੱਗਦਾ?
ਵਧੀਆ, ਠੀਕ ਹੈ।
ਅੱਛਾ, ਕਿੰਨਾ ਚਿਰ ਹੋ ਗਿਆ ਇੱਥੇ ਕੰਮ ਚੱਲੇ ਨੂੰ ਤੁਹਾਡਾ ਸਰਕਾਰੀ?
ਹੁਣ ਉਹਦੇ ਤਾਂ ਪਤਾ ਨਹੀਂ ਕਿੰਨੇ ਦਿਨ ਲੱਗ ਗਏ ਤੇ ਤਾਂ ਅੱਜ ਤੁਸੀਂ ਕੱਲ ਤੱਕ।
ਨਹੀਂ ਨਹੀਂ, ਅੱਜ ਤੋਂ ਸਾਲ ਕਿੰਨੇ ਹੋ ਗਏ ਕੰਮ ਚੱਲੇ ਨੂੰ?
ਉਹ ਪਤਾ ਹੀ ਨਹੀਂ ਭਰਾਵਾ, ਆਪਾਂ ਤਾਂ ਕਿਤੇ ਗਿਣੀ ਨਹੀਂ, ਸਾਲ ਹੀ ਨਹੀਂ ਗਿਣੀ।
ਅੱਛਾ, ਵੀ ਅੱਜ ਤੱਕ ਸਰਕਾਰੀ ਕੰਮ ਇੱਧਰ ਹੋਇਆ ਨਹੀਂ ਕੋਈ?
ਨਾ।
ਅੱਛਾ, ਹੁਣ ਕਿਵੇਂ ਲੱਗਦਾ?
ਹੁਣ ਸਹੀ ਹੈ ਬਸ, ਜਮਾਂ ਸਹੀ ਹੈ।
ਠੀਕ ਆ, ਓਕੇ ਜਮਾ ਸਹੀ ਕੰਮ ਆ। ਹਾਂਜੀ ਸੇਠ ਜੀ, ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਆ, ਕਿਵੇਂ ਲੱਗਿਆ ਤੁਹਾਨੂੰ ਕੰਮ?
ਕੰਮ ਵਧੀਆ।
ਸਹੀ ਦੱਸਿਓ।
ਹਾਂ ਹਾਂ, ਜਮਾਂ ਸਹੀ ਹੈ।
ਅੱਛਾ, ਕੋਈ ਗਲਤੀ?
ਚਲੋ ਚਲੋ ਗਲਤੀ ਹੋਈ ਦੱਸ ਦਿਆਂਗੇ।
ਨਾ ਨਾ।
ਠੀਕ ਆ, ਵਾਹ ਜੀ ਵਾਹ, ਸਹੀ ਗੱਲ ਆ, ਲੱਖ ਰੁਪਏ ਦੀ ਗੱਲ ਆ।
ਚਲੋ ਗਲਤੀ ਹੋਈ।
ਹਾਂਜੀ, ਕੀ ਹਾਲ ਆ ਬਜ਼ੁਰਗੋ?
ਠੀਕ ਠਾਕ ਜੀ।
ਠੀਕ ਹੋ? ਕਿਵੇਂ ਹੋ ਰਿਹਾ ਕੰਮ?
ਠੀਕ ਠਾਕ, ਵਧੀਆ ਵਧੀਆ।
ਖੁਸ਼ ਹੋ ਜਮਾ?
ਹਾਂ ਹਾਂ, ਖੁਸ਼ ਹੈ।
ਕੋਈ ਕਮੀ ਪੇਸ਼ੀ?
ਕਮੀ ਪੱਚੀ ਤਾਂ ਦੇਖ ਹਜੇ ਬਣੇ ਤੋਂ ਪਤਾ ਲੱਗੂ।
ਅੱਛਾ, ਨਹੀਂ ਉਹ ਤਾਂ ਦੇਖ ਵੀ ਆਓ, ਬਣੀ ਵੀ ਜਾਂਦਾ, ਚੈੱਕ ਕਰੋ ਹੈ।
ਹਾਂ, ਕੋਈ ਨਹੀਂ, ਕੋਈ ਨਹੀਂ, ਠੀਕ।
ਤੇ ਸੋ ਇਹ ਵੀਰੋ ਸਾਡੇ ਸੇਠ ਸੰਜੂ ਮੱਲ ਦੀ ਗਲੀ ਹੈਗੀ, ਇੱਥੇ ਤੱਕ ਉਧਰੋਂ ਲਛਮਣ ਕੇ ਘਰ ਤੋਂ ਲੈ ਕੇ ਆ ਸਾਡਾ ਗੁਰਲਾਲ ਬਾਈ ਤੇ ਜਿਹੜਾ ਆ ਜਾ ਗੁਰਲਾਲ ਤੋਂ ਪੈਪ ਪਾ ਗਏ। ਦੇਖੋ ਜੀ ਤੁਸੀਂ ਆ ਗੰਦ ਵੀ ਦੇਖੋ ਬਾਈ, ਕਿਵੇਂ ਗੰਦ ਨਿਕਲ ਰਿਹਾ ਹਨਾ।
ਹਾਂ ਹਾਂ ਬਾਈ, ਜ਼ਰੂਰ।
ਤੇ ਇਹ ਜ਼ਿੰਦਗੀ ਬਣ ਰਹੀ ਹੈ ਗਲੀ ਦੀ। ਆ ਦੇਖੋ ਸਾਡੇ ਭੈਣ ਆ ਮਿਸਤਰੀਆਂ ਵਾਸਤੇ ਸਾਡੇ ਵਾਸਤੇ ਚਾਹ ਲਈ ਖੜੀ ਹੈ। ਚਾਹ ਵੀ ਪੀਵਾਂਗੇ ਬਾਈ, ਦੋ ਮਿੰਟ ਖੜ ਜਾ ਕਰ। ਇਹ ਲੈ ਤੂੰ ਆਖੀਂ ਬਾਈ ਨੇ ਚਾਹ ਨਹੀਂ ਪੀਤੀ, ਤੇ ਅਸੀਂ ਚਾਹ ਵੀ ਪੀਂਦੇ ਆ ਭਾਈ। ਤੇ ਆਹ ਦੇਖੋ ਸਾਡੇ ਮੁੰਡਾ, ਦੇਖੋ ਕਿੰਨਾ ਚਾਹ ਯਾਰ, ਕਿੰਨਾ ਹਨਾ ਮੁੰਡਾ ਆਪ ਲੱਗਿਆ ਖੜਾ ਹਨਾ। ਦੇਖੋ। ਹਾਂ ਹਾਂ, ਹਰਦੀਪ ਕੀ ਹਾਲ ਆ?
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿਵੇਂ ਲੱਗਿਆ? ਆ ਸਾਡੇ ਹਾਂ ਭੂਆ, ਕੀ ਹਾਲ ਆ ਦੱਸ।